ਜੀ, ਆਣਾ ਚਾਹੀਦਾ। ਹਾਂਜੀ, ਪੂਨਮ, ਮਾਨਸਾ ਤੋਂ ਜੀ।
ਕਿੱਥੇ ਆਏ ਹੋ ਇੱਥੇ?
ਅਸੀਂ ਭਾਗੀ ਬਾਂਦਰ।
ਕਾਫੀ ਬੰਦ ਕਾਹਦਾ ਮੰਦਰ ਹੈ?
ਇੱਛਾ ਪੂਰਤੀ।
ਜੇ ਇੱਥੇ ਆਉਣੇ ਹੋ ਤਾਂ ਇੱਥੇ ਕੋਈ ਇੱਛਾ ਪੂਰੀ ਹੋਈ ਹੈ ਤੱਕ?
ਹਜੇ ਤਾਂ ਜੀ ਕੀਤੀ ਹੈ ਇੱਛਾ, ਹੋਈ ਨਹੀਂ ਪੂਰੀ, ਹੋਊਗੀ ਜ਼ਰੂਰ, ਉਹਨੇ ਹੀ ਲਈ ਹੈ ਮੰਗੀ।
ਬਾਂਦਰ ਸੈਨਾ ਕਿੰਨੀ ਕੁ ਹੈ ਇੱਥੇ?
ਬਾਂਦਰ ਸੈਨਾ ਬਥੇਰੀ ਹੈ ਜੀ।
ਬਲਜਿੰਦਰ ਸਿੰਘ ਨਾਂ ਹੈ ਜੀ, ਲਾਲਿਆਣਾ ਪਿੰਡ ਹੈ ਜੀ। ਵਧੀਆ ਜੀ, ਇੱਥੇ ਮੰਦਰ ਬਾਲਾ ਜੀ ਦਾ ਬਹੁਤ ਸੋਹਣਾ ਮੰਦਰ ਬਣਿਆ ਹੋਇਆ ਜੀ। ਪਹੁੰਚੋ, ਆਪਣੇ ਇੱਛਾ ਪੂਰਤੀ ਹੁੰਦੀ ਹੈ ਜੀ ਸਾਰਿਆਂ ਦੀ। ਬਹੁਤ ਪੁਰਾਣੀ ਜਗ੍ਹਾ ਜੀ, ਬਹੁਤ ਮਾਨਤਾ ਪੂਰੀਆਂ ਹੁੰਦੀਆਂ ਇੱਥੇ ਜੀ। ਸੰਗਤ ਨੂੰ ਬੇਨਤੀ ਹੈ, ਪਹੁੰਚਿਆ ਕਰੋ ਮੱਥਾ ਟੇਕਣ ਮੰਗਲਵਾਰ ਨੂੰ।
ਕੀ ਨਾਮ ਤੁਹਾਡਾ?
ਰਕੇਸ਼ ਕੁਮਾਰੀ, ਮਾਨਸਾ ਤੋਂ ਜੀ।
ਕਿੱਥੇ ਇੱਥੇ ਕਿੱਥੇ ਆਏ ਹੋ?
ਭਾਗੀ ਬਾਂਦਰੀ।
ਕਿੰਨੇ ਕੁ ਇੱਥੇ ਆਪਣਾ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਜੇ ਗੱਲ ਕਰੀਏ ਮੰਦਰ ਚ ਆ ਕੇ?
ਮਹੀਨੇ ਡੇਢ ਮਹੀਨੇ ਬਾਅਦ ਆਂਦੀ ਰਹਿੰਦੇ ਹਾਂ ਜੀ।
ਕੋਈ ਇੱਛਾ ਇਸ ਤਰ੍ਹਾਂ ਦੀ ਇੱਥੇ ਹੁੰਦੀ ਹੈ ਪੂਰੀ ਆਪਣੀ ਇੱਛਾ?
ਇੱਛਾ ਬਾਲਾ ਜੀ ਦੀ ਕਿਰਪਾ ਹੈ ਜੀ।
ਬਾਂਦਰ ਸੈਨਾ ਕਿੰਨੀ ਕੁ ਇੱਥੇ?
ਬਾਂਦਰ ਸੈਨਾ ਬਹੁਤ ਹੈ, ਸੈਨਾ ਕਾਫੀ ਹੈਗੀ ਹੈ, ਨਹਿਰ ਦੇ ਨਾਲ ਨਾਲ ਕਾਫੀ ਸੈਨਾ ਹੈ ਜੀ।
ਬਾਂਦਰ ਸੈਨਾ ਦੀ ਪੂਜਾ ਕਰਦੇ ਉਹਨਾਂ ਨੂੰ ਪ੍ਰਸ਼ਾਦ ਲਗਾਉਣਾ, ਫਿਰ ਮਨ ਨੂੰ ਕਿਸ ਤਰ੍ਹਾਂ ਦਾ ਫੀਲ ਹੁੰਦਾ?
ਮਨ ਨੂੰ ਪੂਰੀ ਤਸੱਲੀ ਹੋ ਜਾਂਦੀ ਹੈ ਜੀ। ਹੁਣ ਵੀ ਬਾਂਦਰ ਸੈਨਾ ਹੀ ਪਹਿਲਾਂ ਚੱਲੇ ਆਂਗੇ, ਫਿਰ ਲੇਟ ਹੋ ਜਾਂਗੇ। ਹਾਂਜੀ।
ਕੀ ਨਾਮ ਤੁਹਾਡਾ?
मेरा नाम अनिल कुमार शर्मा है।
ਹਾਂਜੀ, ਮੰਦਰ ਆਏ ਹੋ, ਇੱਛਾ ਪੂਰਤੀ ਮੰਦਰ ਕਿਵੇਂ ਆਏ ਹੋ ਇੱਥੇ?
ये जी पहले दिन से ही, मैं जब से ये मंदिर की स्थापना हुई थी तब से मैं यहाँ पे आ रहा हूँ। जब ये बिल, बिल्कुल मंदिर बिल्कुल छोटा सा मंदिर था तब से मैं आ रहा हूँ और यहाँ पे आने के बाद में मेरी कई मनोकामनाएं जो पूर्ण हुई हैं। और मैं राजस्थान का रहने वाला हूँ और यहाँ पे बठिंडा कैंट के अंदर मैं सर्विस कर रहा हूँ। और यहाँ पे आने के बाद में एक मन को बड़ी शांति मिलती है, तो इसलिए सुबह मंगलवार को सुबह या शाम को जब भी टाइम मिलता है उस हिसाब से हम लोग यहाँ पे यहाँ पे एक बांदर सेना भी ज़्यादा है और अच्छा पंजाब के अंदर कई दूर में ये माना हुआ मंदिर है।
सेना बहुत ज़्यादा है ਇੱਥੇ।
यहाँ पे जो भी आदमी सच्चे मन से जो भी आ रहा है उनकी हर एक इच्छा पूरी हो रही है यहाँ पे।
किसी तरह की कोई प्रॉब्लम समस्या तो नहीं होती?
नहीं, यहाँ पे कोई किसी प्रकार की समस्या है, खाना पीने को राशन सब कुछ यहाँ पे फ्री, ठंडा पानी पीने को है, खाना भी है।
ਬਾਂਦਰ ਸੈਨਾ ਕਿਸੇ को कोई तकलीफ?
ना, कोई किसी को तंग नहीं कर रही है, बांदर सेना किसी को तंग नहीं कर रही है यहाँ पे। मेरे को आते यहाँ पे आज ये देख लो कि भी लगभग मैं दो हज़ार तेरह चौदह से आ रहा हूँ, मेरे को तो आज तक कभी किसी बांदर सेना ने ऐसा कोई नुकसान पहुँचाया नहीं। बाकी अपनी अपनी किस्मत है, नुकसान अगर होना है तो चलते हुए रोड पे भी हो जाएगा।
ਅਸੀਂ ਬਾਲਾ ਜੀ ਸ਼ਾਹਪੁਰ ਮੰਦਰ, ਭਾਗੀ ਮੰਦਰ, ਹਨੂੰਮਾਨ ਜੀ ਦੇ ਮੰਦਰ ਆਏ ਹਾਂ। ਲੋਕਾਂ ਦੀ ਸ਼ਰਧਾ ਹੈ, ਲੋਕ ਕਰੀਬ ਪਿਛਲੇ ਪੰਜ ਛੇ ਸਾਲ ਤੋਂ ਇਹ ਮੰਦਿਰ ਉਸਾਰੀ ਅਧੀਨ ਸੀਗਾ, ਜਿਹੜਾ ਕਿ ਲਗਭਗ ਮੁਕੰਮਲ ਹੋ ਚੁੱਕਿਆ ਹੈ। ਇਹਦੇ ਨਾਲ ਹੀ ਸ਼ਾਮ ਜੀ ਮੰਦਿਰ ਬਣ ਰਿਹਾ। ਲੋਕਾਂ ਦੀ ਸ਼ਰਧਾ ਹੈ, ਹਨੂਮਾਨ ਭਗਤ ਇੱਥੇ ਆਪਦੀ ਸ਼ਰਧਾ ਲੈ ਕੇ ਆਉਂਦੇ ਆ। ਜਿਹੜੇ ਸੱਚੇ ਦਿਲ ਨਾਲ ਆਉਂਦੇ ਆ, ਉਹਨਾਂ ਨੂੰ ਜਿਹੜਾ ਹਨੂਮਾਨ ਜੀ ਹੈ, ਉਹ ਆਪਦਾ ਮਿਹਰ ਭਰਿਆ ਸਿਰ ਤੇ ਹੱਥ ਰੱਖਦੇ।
ਬਾਂਦਰ ਸਾਰਾ ਕਿੰਨੀ ਕਹਤੇ ਬਾਂਦਰ ਸੈਨਾ?
ਹਾਂਜੀ,
ਬਾਂਦਰ ਸੈਨਾ ਕਿੰਨੀ ਕਹਤੇ?
ਇੱਥੇ ਬਾਂਦਰ ਸੈਨਾ ਕਾਫੀ ਹੈਗੀ ਹੈ ਤੇ ਜਿਹੜੇ ਕਿਸੇ ਤਰ੍ਹਾਂ ਦਾ ਲੋਕਾਂ ਦੇ ਉੱਤੇ ਕੋਈ ਇਸ ਤਰ੍ਹਾਂ ਨਾਲ ਨਹੀਂ, ਮਿਲਾਪ ਹੀ ਰੱਖਦੇ ਆ। ਜਿਹੜਾ ਇਹ ਲੋਕਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਅਟੈਕ ਵਗੈਰਾ ਨਹੀਂ ਕਰਦੇ। ਲੋਕਾਂ ਦੀ ਸ਼ਰਧਾ ਹੈ, ਲੋਕ ਇਹਨਾਂ ਨੂੰ ਦਾਣੇ, ਅਨਾਜ ਵਗੈਰਾ ਪਾਉਂਦੇ ਆ, ਕੇਲੇ ਵਗੈਰਾ ਪਾਉਂਦੇ ਆ। ਇਹ ਬੜੀ ਸ਼ਾਂਤੀਪੂਰਵਕ ਉਹਨਾਂ ਤੋਂ ਹਾਸਲ ਕਰਕੇ ਖਾਣਾ ਤੇ ਲੋਕਾਂ ਨੂੰ ਆਸ਼ੀਰਵਾਦ ਦਿੰਦੇ ਆ। ਜੋ ਜੀ ਆਉਂਦਾ ਇੱਥੇ, ਉਹ ਆਪਦੇ ਮੂੰਹੋਂ ਮੰਗੀਆਂ ਮੁਰਾਦਾਂ ਪਾ ਕੇ ਜਾਂਦਾ। ਜੈ ਸ਼੍ਰੀ ਰਾਮ।